ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਸੰਨਾ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਤਿੰਨ ਗਾਵਾਂ, ਇੱਕ ਬੱਸੀ, ਇੱਕ ਕੱਟੀ। ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਬਾਈ ਜੀ, ਨਾਮ ਜਗਸੀਰ ਸਿੰਘ ਜੀ, ਪਿੰਡ ਛੰਨਾ ਗੁਲਾਬ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ, ਨੰਬਰ ਦੱਸੋ ਜੀ।
ਫੋਨ ਨੰਬਰ ਹੈ ਜੀ 9872076012 ਜੀ।
ਠੀਕ ਹੈ, ਦੁਬਾਰਾ ਫਿਰ ਦੱਸ ਦਿਓ।
9872076012 ਜੀ।
ਠੀਕ ਹੈ ਜੀ। ਹਾਂਜੀ, ਮੈਂ ਇਹ ਦੱਸੋ ਜੀ ਗਾਂ ਦੀ ਡਿਟੇਲ।
ਇਹ ਜੀ ਪਹਿਲੇ ਨੰਬਰ ਵਾਲੀ ਜਿਹੜੀ ਵੈੜ ਆ ਜੀ, ਇਹ ਦੂਜੇ ਸੂਏ ਹੈ ਜੀ।
ਠੀਕ ਹੈ ਜੀ।
ਤੇ ਜੀ ਰੇਟ ਮੁੱਲ ਆਪਣਾ ਬਾਈ ਜੀ ਫੋਨ ਤੇ ਹੀ ਕਰਾਂਗੇ ਜੀ।
ਠੀਕ ਹੈ, ਤੋਰ ਕੇ ਦਿਖਾਓ ਜੀ।
ਤੋਰ ਕੇ ਦਿਖਾ ਦਿੰਦੇ ਜੀ ਵੈੜ।
ਕਿੰਨੇ ਕੁ ਦਿਨ ਲਊਗੀ ਵੀਰੇ?
ਇਹ ਵੈੜ ਵੀ 7-8 ਦਿਨ ਲੈ ਜੂ ਮੌਜ ਨਾਲ ਹੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, 7-8 ਦਿਨ ਲਊਗੀ। ਮੋੜ ਲਿਆ। ਦੇਖ ਸਕਦੇ ਹੋ ਕੱਦ ਕੁੱਦ, ਫੇਸ ਕੁਆਲਿਟੀ, ਥਣ ਥੁਣ ਕਰਮ ਵਾਲੇ ਦੇ ਵਧੀਆ ਜੀ। ਤੇ 5-7 ਦਿਨ ਬਾਈ ਜੀ ਕਹਿੰਦਾ ਲਊਗੀ। ਠੀਕ ਹੈ ਜੀ। ਰੇਟ ਬਾਈ ਨਾਲ ਫੋਨ ਤੇ ਕਰ ਲਿਓ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਹਾਂਜੀ ਬਾਈ ਜੀ, ਆਹ ਬੱਸੀ ਵੀ ਵਿਕਾਊ ਆ ਬਾਈ ਜੀ ਦੀ। ਠੀਕ ਹੈ ਜੀ, ਇਹ ਫੋਨ ਤੇ ਕੰਟੈਕਟ ਕਰ ਲਿਓ। ਤੇ ਇੱਕ ਆ ਚੋ ਕੱਟੀ ਹੈ ਜੀ, ਸਿੰਗ ਸੁੰਗ ਕੁੰਡੇ ਆ, ਇਹ ਵੀ ਬਾਈ ਜੀ ਨਾਲ ਫੋਨ ਤੇ ਕੰਟੈਕਟ ਕਰ ਲਿਓ। ਹਾਂਜੀ ਬਾਈ, 2 ਨੰਬਰ ਵੈੜ ਦਾ ਦੱਸੋ ਡਿਟੇਲ।
ਹਾਂਜੀ, ਇਹ ਵੀ ਦੂਜਾ ਸੂਏ ਜੀ ਵੈੜ।
ਠੀਕ ਹੈ ਜੀ।
ਤੇ ਬਿਲਕੁਲ ਤਾਜ਼ੀ ਸੂਈ ਹੈ ਜੀ ਵੈੜ ਇਹ।
ਠੀਕ ਹੈ ਜੀ।
ਮਗਰ ਇਹਦੇ ਵੱਛਾ ਹੈ ਜੀ।
ਠੀਕ ਹੈ ਜੀ।
HF ਨਸਲ ਦੀ ਪਿਓਰ ਵੈੜ ਹੈ ਜੀ ਇਹ।
ਠੀਕ ਹੈ ਜੀ, ਮਾੜੀ ਤੋਰ ਕੇ ਦਿਖਾਓ ਜੀ।
ਤੋਰ ਕੇ ਦਿਖਾ।
ਇੱਧਰ ਹੀ ਤੋਰ ਲਓ ਜੀ, ਅੰਦਰ ਇੱਧਰ, ਇੱਧਰ ਹੀ ਤੋਰ ਲਓ, ਇੱਧਰ ਹੀ। ਦੇਖ ਸਕਦੇ ਹੋ ਜੀ ਤੋਰਾ ਤਾਰਾ, ਲੇਵਾ ਲੂਵਾ ਦੇਖ ਸਕਦੇ ਹੋ ਜੀ। ਮੋੜ ਲੈ ਭਰਾ, ਮੋੜ ਲੈ। ਦੁੱਧ ਕਿੰਨਾ ਕੁ ਦੇ ਤੁਹਾਡੇ ਹਿਸਾਬ ਨਾਲ ਜੀ?
ਦੁੱਧ ਵੀ ਇਹਨੇ ਮੌਜ ਨਾਲ 20 ਦੇ ਨੇੜੇ ਤੇੜੇ ਤਾਂ ਮੌਜ ਨਾਲ ਕੱਢ ਦੂ ਜੀ ਦੁੱਧ ਇਹ।
ਠੀਕ ਹੈ ਜੀ, ਠੀਕ ਹੈ। ਮਗਰ ਬਾਈ ਬੱਸਾ ਦਾ, ਠੀਕ ਹੈ, ਤਾਜੀ ਸੂਈ ਹੈ। ਕਿੰਨੇ ਕੁ ਦਿਨਾਂ ਸੂਈ ਨੂੰ ਵੀਰੇ?
ਇਹਨੂੰ ਸੂਈ ਨੂੰ ਜੀ ਹਲੇ ਮੈਂ ਤੁਹਾਨੂੰ ਦੱਸਿਆ ਬਿਲਕੁਲ ਤਾਜ਼ੀ ਹੈ ਜੀ, ਇੱਕ ਅੱਧੇ ਦਿਨ ਦੀ ਵੀ ਸੂਈ ਹੈ ਜੀ।
ਇਹਦਾ ਰੇਟ ਜੀ?
ਇਹਦਾ ਰੇਟ ਮੁੱਲ ਇਹਦਾ ਵੀ ਜੀ ਫੋਨ ਤੇ ਕਰਨਗੇ ਜੀ।
ਠੀਕ ਹੈ ਜੀ, ਠੀਕ। ਚਲੋ ਜੀ, ਅਗਲੀ ਵੈੜ ਦਿਖਾਓ ਜੀ ਸਿਰੇ ਵਾਲੀ। ਗੱਭਣ ਹੈ ਜੀ ਇਹ?
ਹਾਂਜੀ, ਇਹ ਗੱਭਣ ਵੈੜ ਹੈ ਜੀ।
ਠੀਕ ਹੈ। ਇਹ ਦੇਖ ਸਕਦੇ ਹੋ ਲੇਵਾ ਲੂਵਾ ਸੁੱਖ ਨਾਲ ਸੋਹਣਾ। ਤੇ ਕਿੰਨਾ ਕੁ ਟਾਈਮ ਹੈਗਾ ਵੀਰ ਸੂਣ ਦਾ ਇਹਦਾ?
ਇਹ ਜੀ ਥੋੜੇ ਦਿਨ ਹੀ ਲੈਂਦੀ ਹੈ, ਦਿਨਾਂ ਤੇ ਹੀ ਹੈ ਜੀ ਇਹ।
ਠੀਕ ਹੈ ਜੀ। ਬਾਈ ਜੀ, ਇਹਦਾ ਰੇਟ ਰੂਟ?
ਇਹਦਾ ਵੀ ਰੇਟ ਮੁੱਲ ਜੀ ਸਾਰਾ ਫੋਨ ਤੇ ਹੀ ਕਰਨਗੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਦੁੱਧ ਵੀ ਇਹ ਮੌਜ ਨਾਲ 20 ਤੋਂ ਬਾਹਰ 25-25 ਮੌਜ ਨਾਲ ਕੱਢ ਦੇਣਾ ਜੀ ਇਹਨੇ।
ਠੀਕ ਹੈ ਜੀ, ਠੀਕ ਹੈ। ਬਈ ਦੇਖ ਸਕਦੇ ਹੋ ਫੇਸ ਕੁਆਲਿਟੀ, ਕਰਮ ਵਾਲੀ ਸੋਹਣੀ ਆ, ਥਣ ਥੁਣ ਵਧੀਆ ਲੱਗਿਆ ਵਾ, ਲੇਵਾ ਲੂਵਾ ਵੀ ਤੁਹਾਡੇ ਸਾਹਮਣੇ ਹੈ ਜੀ। ਠੀਕ ਹੈ ਜੀ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.